ਕੀ ਨਾਮ ਹੈ ਜੀ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਜੀ।
ਪਿੰਡ ਰੌੜੀ ਜੀ।
ਜੀ।
ਮੈਂ ਪੰਚਾਇਤ ਮੈਂਬਰ ਚੁਣਿਆ ਗਿਆ। ਇਹ ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਸਾਨੂੰ ਮਾਣ ਹੈ ਕਿ ਅਸੀਂ ਵਧੀਆ ਕੰਮ ਕਰਾਂਗੇ ਔਰ ਸੱਚੇ ਮਨ ਨਾਲ ਕਰਾਂਗੇ ਜੀ।
ਜੀ, ਇਹ ਪਹਿਲਾਂ ਵੀ ਪੰਚ ਬਣੇ ਸੀ ਕਿ ਅੱਜ ਨਵੇਂ ਚੁਣੇ ਗਏ ਆ?
ਪਹਿਲਾਂ ਵੀ ਬਣਿਆ ਸੀ ਜੀ।
ਅੱਛਾ ਜੀ।
ਤੇ ਹੁਣ ਵੀ ਦੁਬਾਰੇ ਫੇਰ ਚੁਣਿਆ ਗਿਆ ਜੀ।
ਕਿੰਨਾ ਕੁ ਉਸਾਰ ਹੈ ਕੰਮ ਦੇ ਵਿੱਚ, ਪਿੰਡ ਦੇ ਵਿੱਚ ਵਧੀਆ ਕੰਮ ਕਰਨ ਦਾ ਕਿੰਨਾ ਕੁ ਚਾਅ ਹੈ ਅੰਦਰ?
ਬਹੁਤ ਜ਼ਿਆਦਾ ਜੀ।
ਜੀ।
ਬਹੁਤ ਜ਼ਿਆਦਾ ਚਾਅ ਹੈ ਔਰ ਬਹੁਤ ਵਧੀਆ ਸਹਿਯੋਗ ਹੈ ਸਰਕਾਰ ਦਾ।
ਨਾਮ ਸਰਜੀਤ ਰਾਮ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਕਰੀਮਪੁਰ ਹੈ ਜੀ।
ਜੀ, ਪੰਚ ਬਣੇ ਹੋ?
ਹਾਂਜੀ, ਪੰਚ ਬਣਿਆ ਜੀ।
ਕਿੰਨਾ ਕੁ ਲੱਗਦਾ ਉਤਸ਼ਾਹ ਕਿ ਪੰਚ ਬਣ ਕੇ ਪਿੰਡ ਦੇ ਵਿੱਚ ਕੁਝ ਵਧੀਆ ਕਰਕੇ ਦਿਖਾਉਂਗੇ?
ਹਾਂਜੀ, ਕਿਉਂਕਿ ਬਹੁਤ ਹੀ ਉਤਸ਼ਾਹ ਆ। ਮੈਂ ਪਹਿਲਾਂ ਵੀ ਆਲਰੇਡੀ ਪੰਚਾਇਤ ਮੈਂਬਰ ਰਹਿ ਚੁੱਕਿਆ ਆ ਔਰ ਉਸ ਟਾਈਮ ਵੀ ਸਰਕਾਰ ਦੇ ਮਤਲਬ ਅਸੀਂ ਜੋ ਵੀ ਪਾਲਣਾ ਸੀ ਉਹਦੇ ਅਨੁਸਾਰ ਕੀਤਾ ਆ ਅਤੇ ਅੱਜ ਜੋ ਇਹਨੀ ਸਹੁੰ ਚੱਕ ਸਮਰਨ ਰੱਖਿਆ ਹੋਇਆ ਆ, ਬਹੁਤ ਹੀ ਵਧੀਆ ਉਪਰਾਲਾ ਆ ਔਰ ਇਹ ਚੀਜ਼ਾਂ ਜੋ ਹੈਗੀਆਂ ਲੋਕਤੰਤਰ ਨੂੰ ਸੇਧ ਦੇ ਰਹੀਆਂ ਨੇ ਕਿ ਬਹੁਤ ਹੀ ਵਧੀਆ ਚੱਲ ਰਿਹਾ ਆ ਇਹ ਜੋ ਉਪਰਾਲਾ ਕਰ ਰਹੇ ਨੇ ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਨੂੰ ਵਧੀਆ ਆਪਣੇ ਵੱਲੋਂ ਉਪਰਾਲਾ ਕਰਕੇ ਦੇਵਾਂਗੇ। ਬੱਚਿਆਂ ਦੀ ਪੜ੍ਹਾਈ ਜਾਂ ਪਿੰਡ ਦਾ ਸੁਧਾਰ ਬਹੁਤ ਹੀ ਵਧੀਆ ਢੰਗ ਨਾਲ ਕਰਾਂਗੇ। ਜੋ ਸਾਨੂੰ ਸਰਕਾਰ ਆਪਣੀ ਜੋ ਵੀ ਮਦਦ ਦੇਵੇਗੀ, ਅਸੀਂ ਇਮਾਨਦਾਰੀ ਨਾਲ ਉਹ ਪਿੰਡ ਦੇ ਉੱਤੇ ਲਾਵਾਂਗੇ ਔਰ ਪਿੰਡ ਦੀ ਭਲਾਈ ਦਾ ਕੰਮ ਕਰਾਂਗੇ।
ਮੰਗਲਦਾਸ ਜੀ।
ਇਹ ਕਿਹੜਾ ਪਿੰਡ ਹੈ ਜੀ?
ਪਿੰਡ ਗੁਣਾਚੌਰ ਜੀ।
ਇਹ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਅੱਜ ਪੰਚ ਦੀ ਸਹੁੰ ਚੁੱਕਣੀ ਆ?
ਪੰਚ ਸਾਨੂੰ ਬੜਾ ਵਧੀਆ ਮਸ਼ਹੂਰ ਹੋਇਆ ਜੀ। ਪਹਿਲਾਂ ਵੀ ਅਸੀਂ ਪੰਚ ਰਹਿ ਚੁੱਕੇ ਹਾਂ, 19 ਤੋਂ ਲੈ ਕੇ 24 ਤੱਕ, 24 ਤੋਂ 29 ਤੱਕ ਜੀ। ਅੱਜ ਕੱਲ੍ਹ ਸਾਨੂੰ ਬਹੁਤ ਵਧੀਆ ਪ੍ਰੋਗਰਾਮ ਲੱਗ ਰਿਹਾ ਜੀ। ਜਿਹੜੀ ਸਾਡੀ ਇਲੈਕਸ਼ਨ ਹੋਈ ਆ, ਪਹਿਲਾਂ ਅਸੀਂ ਇਲੈਕਸ਼ਨ ਲੜੀ ਆ, ਹੁਣ ਅਸੀਂ ਸਰਬਸੰਮਤੀ ਸਰਪੰਚ ਪੰਚ ਬਣੇ, ਠੀਕ ਹੈ ਜੀ। ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਪੂਰੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਪਿੰਡ ਦਾ ਵਿਕਾਸ ਕਰਾਂਗੇ। ਹੈਲਥ ਡਿਪਾਰਟਮੈਂਟ ਦਾ, ਸਕੂਲ ਦਾ, ਸਾਰੇ ਕੰਮ ਵਧੀਆ ਢੰਗ ਦੇ ਨਾਲ ਕੀਤੇ ਜਾਣਗੇ ਜੀ। ਅਤੇ ਸਾਨੂੰ ਪਿੰਡ ਵੱਲੋਂ ਵੀ ਸਹਿਯੋਗ ਮਿਲ ਰਿਹਾ ਔਰ ਬਾਹਰ NRI ਵੀਰਾਂ ਤੋਂ ਮਿਲ ਰਿਹਾ ਜੀ। ਗੌਰਮੈਂਟ ਵੀ ਜੋ ਦੋਗੇ ਪਿੰਡ ਦੇ ਲੈਵਲ 'ਤੇ ਆਪਾਂ ਕੰਮ ਕੀਤੇ ਪੱਧਰ ਦੇ ਆਧਾਰ 'ਤੇ ਕੰਮ ਕਰਾਂਗੇ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸਨੀ ਜੰਜੂ ਆ ਜੀ। ਗ੍ਰਾਮ ਪੰਚਾਇਤ ਗੁਣਾਚੌਰ ਤੋਂ ਪੰਚ ਚੁਣੇ ਗਏ ਆ। ਆਪਣੀ ਸਾਰੀ ਪੰਚਾਇਤ ਭਾਜੀ ਪਿੰਡ ਦੇ ਸਰਬਸੰਮਤੀ ਨਾਲ ਚੁਣੀ ਗਈ ਆ। ਇਹ ਜਾਣੀ ਕਿ ਆਜ਼ਾਦੀ ਤੋਂ ਬਾਅਦ ਕਹਿੰਦੇ ਪਹਿਲੀ ਵਾਰ ਸਾਡੇ ਪਿੰਡ ਵਿੱਚ ਇਹ ਹੋਈ ਗੱਲ ਭਾਜੀ। ਤੇ ਆਪਾਂ ਇਹ ਸਾਰੇ ਪਿੰਡ ਦੇ ਨਾਲ ਆ ਜੀ, ਵਿਕਾਸ ਕਰਾਂਗੇ ਸਾਰੇ ਪਿੰਡ ਦਾ ਜੀ। ਬਾਕੀ ਮੁੰਡੇ ਨੌਜਵਾਨਾਂ ਦਾ, ਸਾਰੇ ਪਿੰਡ ਦਾ ਸਾਨੂੰ NRI ਵੀਰਾਂ ਦਾ ਬਹੁਤ ਬਹੁਤ ਸਹਿਯੋਗ ਆ। ਅਸੀਂ ਆਪਣੇ ਪਿੰਡ ਨੂੰ ਜ਼ਿਲ੍ਹੇ 'ਚੋਂ ਪਹਿਲੇ ਨੰਬਰ 'ਤੇ ਲਿਆਉਣ ਲਈ ਕੋਸ਼ਿਸ਼ ਕਰਾਂਗੇ ਜੀ। ਧੰਨਵਾਦ ਜੀ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੁਖਦੇਵ ਸਿੰਘ ਗਰਚਾ ਤੇ ਮੈਂ ਗਰਚਿਆਂ ਤੋਂ ਪੰਚ ਬਣਿਆ ਤੇ ਬੜੀ ਖੁਸ਼ੀ ਵਾਲੀ ਗੱਲ ਆ, ਸਾਨੂੰ ਸੇਵਾ ਦਾ ਮੌਕਾ ਮਿਲਿਆ ਤੇ ਅਸੀਂ ਸੇਵਾ ਕਰੀਏ ਪਿੰਡ ਦੀ ਜਿੰਨੀ ਵੀ ਹੋ ਸਕੇ।
ਕੀ ਕੀ ਮਨ ਦੇ ਵਿੱਚ ਹੈਗਾ ਵਾ, ਇੱਛਾ ਕੀ ਹੈਗੀ ਆ ਪਿੰਡ ਦਾ ਵਿਕਾਸ ਕਰਨ ਦੀ?
ਪਿੰਡ ਦਾ ਜਿਹੜਾ ਵਿਕਾਸ ਹੈ, ਇੱਕ ਤਾਂ ਸਾਡੇ ਪਿੰਡ ਦੇ ਵਿੱਚ ਛੱਪੜ ਦਾ ਬੜਾ ਬੁਰਾ ਹਾਲ ਹੈ।
ਜੀ ਜੀ।
ਛੱਪੜ, ਪਾਣੀ ਦੀ ਜਿਹੜੀ ਵੇਸਟਿੰਗ ਹੁੰਦੀ ਆ ਉਹ ਨਾ ਹੋਵੇ ਤੇ 24 ਘੰਟੇ ਪਾਣੀ ਹੋ ਜਾਵੇ ਤੇ ਅਸੀਂ ਇਹੀ ਚਾਹੁੰਦੇ ਹਾਂ।
ਗੁਰਦੇਵ ਸਿੰਘ ਬਾਬਲਾ, SDO retire, ਮੌਜੂਦਾ ਸਰਪੰਚ ਗ੍ਰਾਮ ਪੰਚਾਇਤ ਲੰਗੜੋਆ।
ਮੈਂ ਪਿਛਲੀ ਵਾਰੀ ਵੀ ਸਰਪੰਚ ਸੀਗਾ, ਇਸ ਵਾਰ ਵੀ ਸਰਪੰਚ ਚੁਣਿਆ ਗਿਆ। ਮੈਂ ਸਭ ਤੋਂ ਪਹਿਲਾਂ ਤਾਂ ਨੌਜਵਾਨ ਵੀਰ ਜਿਹੜੇ ਪੰਚਾਇਤਾਂ ਦੇ ਵਿਕਾਸ ਤਾਂ ਚੱਲਦੇ ਰਹੇ ਆ, ਸ਼ੁਰੂ ਤੋਂ ਚੱਲਦੇ ਰਹੇ ਆ, ਲੇਕਿਨ ਇੱਕ ਨਵੀਂ ਚੀਜ਼ ਜਿਹੜੀ ਹੁਣ ਸਾਡੇ ਨੌਜਵਾਨਾਂ 'ਚ ਪਾਈ ਜੇ ਨਸ਼ੇ ਦੀ। ਸਭ ਤੋਂ ਪਹਿਲਾਂ ਨਸ਼ਾ ਖਤਮ ਕਰੀਏ। ਵਿਕਾਸ ਨਾਲੋਂ ਵੱਧ ਜੋ ਜ਼ਰੂਰਤ ਹੈ ਉਹ ਨਸ਼ਾ ਖਤਮ ਕਰਨ ਦੀ ਆ। ਵਿਕਾਸ ਜਿਹੜੀ ਆ ਉਹ ਤਾਂ ਹੁੰਦਾ ਰਹਿਣਾ। ਸੋ ਮੈਂ ਦੂਜੀ ਟਰਮ ਦੇ ਵਿੱਚ ਕੋਸ਼ਿਸ਼ ਕਰਾਂਗਾ ਆਪਣੇ ਪਿੰਡ ਵਾਸੀਆਂ ਨੂੰ ਕਿ ਜਿਹੜੀ ਨਸ਼ੇ ਦੀ ਦਲਦਲ ਹੈ ਇਹ ਚੋਂ ਕੱਢਿਆ ਜਾਵੇ। ਸੋ ਵਿਕਾਸ ਜਿਹੜਾ ਦੂਜੇ ਨੰਬਰ ਤੇ ਰੱਖਾਂਗੇ, ਨਸ਼ੇ ਪਹਿਲਾਂ ਖਤਮ ਕਰਾਂਗੇ।
ਕਿਉਂਕਿ ਜੇ ਜਵਾਨੀ ਬਚੇਗੀ, ਜੇ ਪਿੰਡ 'ਚ ਰਹਿਣਗੇ ਵਸਿੰਦੇ, ਫੇਰ ਹੀ ਵਿਕਾਸ ਦੇਖਣਗੇ।
ਹਾਂ, ਜੇ ਮਤਲਬ ਸਾਡੀ ਮਤਲਬ ਇਹ ਸੰਸਾਰ ਹੀ ਨਹੀਂ ਬਚੂਗਾ ਤੇ ਵਿਕਾਸ ਕੀ ਕਰਨਾ ਆਪਾਂ? ਜੇ ਨੌਜਵਾਨ ਸਾਡੇ ਬਚਣਗੇ ਫਿਰ ਇਹ ਵਿਕਾਸ ਦੀ ਲੋੜ ਹੈ, ਠੀਕ ਹੈ ਕਿ ਨਹੀਂ?
ਪਿੰਡ ਪੁੰਨੂ ਮਜਾਰਾ ਜੀ। ਮਤਲਬ ਪਿੰਡਾਂ ਦੇ ਵਿਕਾਸ ਤਾਂ ਜਿਹੜੇ ਹੁੰਦੇ ਰਹਿਣੇ ਆ, ਵਿਕਾਸਾਂ ਦਾ ਬੜਾ ਵੱਡਾ ਮੁੱਦਾ ਨਹੀਂ ਹੈਗਾ ਜੀ। ਮੇਨ ਮੁੱਦਾ ਹੈਗਾ ਨਸ਼ੇ ਦਾ ਜੀ। ਨਸ਼ਾ ਹੋਊਗਾ ਖਤਮ ਤਾਂ ਜਵਾਨੀ ਜਿਹੜੀ ਹੈਗੀ ਆਪਣੀ ਉਹ ਤਾਂ ਰੁਲ ਜਾਣੀ ਹੈ। ਨਸ਼ੇ ਤੋਂ ਬਗੈਰ ਤਾਂ ਮਤਲਬ ਕਹਿਣ ਦਾ ਬੁਰਾ ਹਾਲ ਹੀ ਹੈ ਜੀ।
ਜੀ।
ਨਸ਼ਾ ਜਿਹੜਾ ਹੈਗਾ ਨਾ, ਇਹ ਤਾਂ ਪਿੰਡ ਪਿੰਡ ਵਿੱਚ ਹੈਗਾ ਜੀ।
ਪਹਿਲਾਂ ਵੀ ਪੰਚ ਬਣੇ ਹੋ ਜੀ?
ਪਹਿਲਾਂ ਵੀ ਮੈਂ ਦੋ ਵਾਰੀ ਪੈਂਚ ਅਤੇ ਇੱਕ ਵਾਰੀ ਸਰਪੰਚ ਬਣ ਚੁੱਕਾ ਜੀ। ਪਿਛਲੀ ਰਾਂਡ ਸਰਪੰਚ ਸੀਗਾ ਅਤੇ ਪਹਿਲਾਂ ਵੀ ਪੈਂਚ ਸੀਗਾ, ਤੀਜੀ ਵਾਰੀ ਫੇਰ ਪੰਚ ਬਣਿਆ ਜੀ।
ਜੀ ਕੁਲਦੀਪ ਕੌਰ ਹੈ ਜੀ ਨਾਂ।
ਜੀ।
ਹਾਂਜੀ, ਪਿੰਡ ਆਸਰੋਂ ਹੈ ਜੀ।
ਜੀ।
ਹਾਂਜੀ ਹਾਂਜੀ।
ਜੀ, ਕਿਹਦੇ ਲਾਗੇ ਪੈਂਦਾ?
ਰੋਪੜ ਦੇ ਲਾਗੇ ਪੈਂਦਾ ਜੀ ਇਹ।
ਜੀ, ਅੱਜ ਇਹ ਸਹੁੰ ਚੁੱਕੀ ਹੈਗੀ, ਪਹਿਲਾਂ ਵੀ ਪੰਚ ਬਣੇ ਕਿ ਨਵੇਂ ਬਣੇ ਆ?
ਨਹੀਂ ਨਹੀਂ ਜੀ, ਮੈਂ ਪਹਿਲੀ ਵਾਰੀ ਬਣੀ ਪੰਚ।
ਜੀ।
ਹਾਂਜੀ ਹਾਂਜੀ, ਹਾਊਸ ਵਾਈਫ ਹੈ।
ਜੀ, ਕਿਸ ਤਰ੍ਹਾਂ ਦਾ ਲੱਗਦਾ ਹੈਗਾ ਅੱਜ ਜ਼ਿੰਮੇਵਾਰੀ ਬਹੁਤ ਬੜੀ ਪਈ ਹੈਗੀ ਆਪ ਜੀ ਦੇ ਉੱਪਰ ਵੀ?
ਹਾਂਜੀ ਹਾਂਜੀ। ਹਾਂਜੀ। ਹਾਂਜੀ, ਵਧੀਆ ਹੈ ਜੀ, ਜ਼ਿੰਮੇਵਾਰੀ ਤਾਂ ਕਰੂੰਗੇ ਹੁਣ ਜਦ ਪਰਮਾਤਮਾ ਨੇ ਬਣਾਈ ਹੈ ਜੀ, ਬਖਸ਼ਿਆ ਜੀ, ਜ਼ਰੂਰ ਕਰੂੰਗੇ ਜ਼ਿੰਮੇਵਾਰ, ਵਧੀਆ ਕਰੂੰਗੇ।
ਜੀ ਜੀ।
ਮੈਂ ਕੁਲਦੀਪ ਕੌਰ, ਪਿੰਡ ਕੋਟਪੱਤੀ। ਮੈਂ ਪਿੰਡ ਵੱਲੋਂ ਚੁਣੀ ਗਈ ਪੈਂਚ ਬਣੀ ਹਾਂ ਅਤੇ ਮੈਂ ਪੂਰੀ ਇਮਾਨਦਾਰੀ ਦੇ ਨਾਲ ਪਿੰਡ ਦਾ ਵਿਕਾਸ ਕਰਾਂਗੀ।
ਜੀ, ਕਿਉਂਕਿ ਪੰਚ ਦੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ, ਹੁਣ ਲੱਗਦਾ ਕਿ ਜ਼ਿੰਮੇਵਾਰੀ ਤੁਹਾਡੀ ਵੱਧ ਗਈ ਅੱਗੇ ਨਾਲੋਂ?
ਹਾਂਜੀ। ਹਾਂਜੀ। ਹਾਂਜੀ, ਜ਼ਿੰਮੇਵਾਰੀ ਵੱਧ ਗਈ ਆ ਅਤੇ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ।
ਜੀ, ਕਿਉਂਕਿ ਮੁਹੱਲਿਆਂ ਦੇ, ਪਿੰਡ ਦੇ ਬਹੁਤ ਸਾਰੇ ਵਿਕਾਸ ਨੇ ਜਿਹੜੇ ਪੰਚਾਂ ਦੇ ਮਤਿਆਂ ਦੇ ਨਾਲ ਪੈਣੇ ਹੈਗੇ ਆ, ਤੇ ਹੁਣ ਕਾਫੀ ਜਿਹੜਾ ਹੈਗਾ ਆ ਅੱਗੇ ਕੰਮ ਕਰਨ ਦੇ ਵਿੱਚ ਕਾਫੀ ਸਮਾਂ ਵੀ ਦੇਣਾ ਪਿਆ ਕਰਨਾ।
ਹਾਂਜੀ। ਹਾਂਜੀ ਸਰ, ਜ਼ਰੂਰ ਦੇਵਾਂਗੇ।
ਜੀ।
ਹਾਂਜੀ, ਪੂਰੀ ਪੰਚਾਇਤ ਨਾਲ ਮਿਲ ਕੇ ਸਾਰੇ ਪਿੰਡ ਦੇ ਕੰਮ ਕਰਾਵਾਂਗੇ। ਹਾਂਜੀ।
ਮੈਂ ਕੁਲਵਿੰਦਰ ਕੌਰ, ਪਿੰਡ ਕੋਟਪੱਤੀ ਦੀ ਪੰਚ ਚੁਣੀ ਗਈ ਹਾਂ, ਜੋ ਕਿ ਅੱਜ ਅਸੀਂ ਇੱਥੇ ਸਹੁੰ ਚੁੱਕ ਸਮਾਗਮ ਵਿੱਚ ਪਹੁੰਚੇ ਹਾਂ। ਸਾਨੂੰ ਬਹੁਤ ਖੁਸ਼ੀ ਆ, ਸਾਨੂੰ ਮੌਕਾ ਮਿਲਿਆ।
ਜੀ, ਕਿਉਂਕਿ ਹੁਣ ਜ਼ਿੰਮੇਵਾਰੀ ਵੀ ਬਹੁਤ ਵੱਧ ਜਾਣੀ ਹੈਗੀ, ਕਿਉਂਕਿ ਇਹ ਪਹਿਲਾਂ ਘਰਾਂ ਦੇ ਕੰਮਾਂ ਦੇ ਵਿੱਚ ਬਹੁਤ ਸਮਾਂ ਨਿਕਲ ਜਾਂਦਾ ਸੀ, ਪਰ ਹੁਣ ਪੰਚਾਇਤ ਦੇ ਕੰਮਾਂ ਦੇ ਵਿੱਚ ਵੀ ਜਾਣਾ ਪਿਆ ਕਰਨਾ।
ਹਾਂਜੀ। ਹਾਂਜੀ, ਜਾਵਾਂਗੇ ਜ਼ਰੂਰ ਸਰ।
ਜੀ। ਜੀ ਜੀ, ਇਹ ਨੌਜਵਾਨਾਂ ਨੂੰ ਸਹੀ ਪਾਸੇ ਲਾਉਣ ਦੇ ਲਈ ਵੀ ਮੁਹੱਲੇ ਦੇ ਵਿੱਚ ਵੱਡੇ ਪ੍ਰਬੰਧ ਵੀ ਪੰਚਾਂ ਦੇ ਵੱਲੋਂ ਕਰਨ ਦੀ ਆਵਾਜ਼ ਉਠਾਣੀ ਪਿਆ ਕਰਨੀ, ਕਿੱਦਾਂ ਕਰੋਗੇ ਜੀ?
ਹਾਂਜੀ। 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 ਹਾਂਜੀ, ਅਸੀਂ ਸਰ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰਾਂਗੇ, ਜਿੱਦਾਂ ਨਸ਼ਾ ਮੁਕਤ ਪੰਜਾਬ ਬਣਾਉਣਾ ਆ, ਭਗਵੰਤ ਮਾਨ ਜੀ ਦਾ ਸੁਪਨਾ ਆ, ਅਸੀਂ ਜ਼ਰੂਰ ਸਾਕਾਰ ਕਰਾਂਗੇ ਉਹਨਾਂ ਦਾ ਸੁਪਨਾ। ਹਾਂਜੀ।
ਜੀ ਜੀ।
ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਖੁਸ਼ਕਿਸਮਤ ਕੌਰ ਆ, ਪਿੰਡ ਮੇਰਾ ਭਗੌਰਾ ਹੈ ਅਤੇ ਅੱਜ ਅਸੀਂ ਇੱਥੇ ਪਹੁੰਚੇ ਸੀਗੇ ਬਲੂ ਮੂਨ 'ਤੇ ਪੰਚਾਂ ਦੀ ਸਹੁੰ ਚੁੱਕਣ ਲਈ ਅਤੇ ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਿੰਡ ਦੇ ਜਿਹੜੇ ਵੀ ਕੰਮ ਹੈਗੇ ਆ, ਫਰਜ਼ ਨਿਭਾਵਾਂਗੇ ਪੂਰੇ।
ਇਹ ਪਹਿਲਾਂ ਵੀ ਪੰਚ ਬਣੇ ਕਿ ਨਵੇਂ ਬਣੇ ਆ ਜੀ?
ਨਹੀਂ, ਫਸਟ ਵਾਰੀ ਬਣੀ ਆ, ਪਰ ਮੈਂ ਪਹਿਲਾਂ ਹੀ ਇਸ ਚੀਜ਼ 'ਤੇ ਕੰਮ ਕਰ ਰਹੀ ਹਾਂ।
ਜੀ, ਪਹਿਲਾਂ ਹੀ ਜ਼ਿੰਮੇਵਾਰੀਆਂ ਪਿੰਡ 'ਚ ਨਿਭਾਉਂਦੇ ਆ।
ਬਿਲਕੁਲ ਜੀ, ਬਿਲਕੁਲ।
ਜੀ ਜੀ
ਕੋਈ ਜਿਵੇਂ ਪਿੰਡ ਵਿੱਚ ਸਹੂਲਤ ਆਉਂਦੀ ਆ ਤਾਂ ਥੋੜ੍ਹਾ DC office ਨਾਲ ਕਨੈਕਟ ਹੈਗਾ ਆ, ਆਪਣੇ ਪਿੰਡ 'ਚ ਪਹੁੰਚਾਉਣ ਦੀ ਕੋਸ਼ਿਸ਼ ਕਰਦੀ ਹਾਂ ਮੈਂ ਪਹਿਲਾਂ ਹੀ ਅਤੇ।
ਜੀ। ਕੀ ਨਾਮ ਹੈ ਵੀਰ ਜੀ?
ਮੇਰਾ ਰਕੇਸ਼ ਲਾਲ ਨਾਂ ਹੈ ਜੀ ਮੇਰਾ।
ਜੀ, ਕਿਹੜਾ ਪਿੰਡ ਹੈ ਜੀ?
ਪਿੰਡ ਸਕੋਪਰ ਤੋਂ ਹੈ ਜੀ, ਸ਼ਹੀਦ ਭਗਤ ਸਿੰਘ ਨਗਰ ਤੋਂ ਜੀ।
ਜੀ
ਮੈਂ ਇੱਕ ਇਲੈਕਸ਼ਨ ਦੇ ਵਿੱਚ ਮੇਰੀ ਵਾਈਫ ਜਿੱਤੀ ਸੀ, ਪੰਚਾਇਤ ਮੈਂਬਰ ਰਹੀ ਹੈ। ਦੂਜੇ ਇਲੈਕਸ਼ਨ ਦੋ ਵਾਰੀ ਮੈਂ ਪੰਚਾਇਤ ਮੈਂਬਰ ਬਣਿਆ, ਤੀਜਾ ਇਲੈਕਸ਼ਨ ਅਸੀਂ ਜਿੱਤਿਆ ਜੀ। ਨਿਰਪੱਖ ਹੋ ਕੇ ਸਾਡੇ ਸਾਰੇ ਭਾਈਚਾਰੇ ਦੇ ਸਮਾਜ ਨੇ ਵੋਟ ਪਾਈ ਹੈ ਜੀ। ਅਸੀਂ ਨਿਰਪੱਖ ਹੋ ਕੇ ਆਪਣੇ ਪਿੰਡ ਦੀ ਸੇਵਾ ਕਰਾਂਗੇ ਜੀ।
ਜੀ
ਕੋਈ ਵੀ ਇਹ 'ਚ ਕੋਈ ਪੱਖਪਾਤ ਨਹੀਂ, ਬਿਲਕੁਲ ਨਿਰਪੱਖ ਹੋ ਕੇ ਪਿੰਡ ਦੀ ਬਿਹਤਰੀ ਲਈ ਕੰਮ ਕਰਾਂਗੇ ਜੀ।
ਜੀ ਜੀ। ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੁਖਵਿੰਦਰ ਹੈ ਜੀ, ਪੰਚ ਸੁਖਵਿੰਦਰ ਕੌਰ।
ਜੀ।
ਅੱਜ ਹੀ ਅਸੀਂ ਸਹੁੰ ਚੁੱਕੀ ਆ ਔਰ ਪਿੰਡ ਦੇ ਵਿਕਾਸ ਵਾਸਤੇ ਵਧੀਆ ਕੰਮ ਕਰਾਂਗੇ।
ਜੀ।
ਲੋਕੀ ਸਾਡਾ ਸਾਥ ਦੇਣਗੇ, ਸਾਨੂੰ ਸਹਿਮਤੀ ਨਾਲ ਬਣਾਇਆ ਗਿਆ ਆ ਅਤੇ ਅਸੀਂ ਵੀ ਉਹਨਾਂ ਸਾਰਿਆਂ ਦਾ ਸਾਥ ਦੇਵਾਂਗੇ ਪਿੰਡ ਵਾਲਿਆਂ ਦਾ। ਅਤੇ ਜਿੱਦਾਂ ਉਹਨਾਂ ਦੇ ਜਿਹੜੀਆਂ ਵੀ ਸਮੱਸਿਆਵਾਂ ਹੋਣ, ਪਹਿਲਾਂ ਪਹਿਲ ਸਾਡੀ ਨਸ਼ਿਆਂ 'ਤੇ ਹੋਊਗੀ, ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਨਾਲ ਬੱਚੇ ਬਹੁਤ ਗ੍ਰਸਤ ਹੋ ਰਹੇ ਆ, ਉਹਨਾਂ ਦਾ ਅਸੀਂ ਸਾਥ ਦੇਵਾਂਗੇ, ਉਹਨਾਂ ਨੂੰ ਚੰਗੇ ਪਾਸੇ ਲਾਵਾਂਗੇ ਅਤੇ ਬਾਕੀ ਪਿੰਡ ਦੇ ਹੋਰ ਵਿਕਾਸ ਵਾਸਤੇ ਜਿਹੜੇ ਕੰਮ ਕਰਨੇ ਆ ਉਹ ਨਾਲ ਖੜਾਂਗੇ ਪਿੰਡ ਵਾਲਿਆਂ ਦੇ।
ਕਿਉਂਕਿ ਹੁਣ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਬਣ ਗਈ ਹੈ, ਕਿਉਂਕਿ ਜੇ ਸਰਬਸੰਮਤੀ ਨਾਲ ਪੰਚ ਚੁਣਿਆ ਜਾਂਦਾ ਉਹ ਤਾਂ ਪਿੰਡ ਦਾ ਹੀ ਪੰਚ ਮੰਨਿਆ ਜਾਏਗਾ, ਫਿਰ ਤਾਂ ਪਾਰਟੀਬਾਜ਼ੀ ਹੁਣ ਰਹਿਣੀ ਨਹੀਂ ਚਾਹੀਦੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਪਹਿਲਾਂ ਵੀ ਸਾਡੇ ਵਿੱਚ ਕੋਈ ਪਾਰਟੀਬਾਜ਼ੀ ਹੈ ਹੀ ਨਹੀਂ ਆ, ਕਿਉਂਕਿ ਅਸੀਂ ਪਿੰਡ ਦੇ ਹੀ ਲੋਕ ਆ, ਪਹਿਲਾਂ ਵੀ ਪਿੰਡ ਦੇ ਹੀ ਸੀਗੇ, ਬਾਹਰੋਂ ਤਾਂ ਅਸੀਂ ਕੋਈ ਆਏ ਨਹੀਂ ਹੈਗੇ ਅਤੇ ਅਸੀਂ ਸਾਰੇ ਪਿੰਡ ਵਾਸਤੇ ਹੀ ਕੰਮ ਕਰਾਂਗੇ, ਕੋਈ ਆਪਣੇ ਇੱਕ ਵਾਰਡ ਵਾਸਤੇ ਨਹੀਂ, ਸਾਰੇ ਪਿੰਡ ਦੇ ਵਿਕਾਸ ਵਾਸਤੇ ਅਸੀਂ ਰਲ ਮਿਲ ਕੇ ਕੰਮ ਕਰਾਂਗੇ।
ਜੀ ਜੀ। ਕੀ ਨਾਮ ਹੈ?
ਮੇਰਾ ਨਾਮ ਹੰਸਰਾਜ ਹੈ ਜੀ, ਪਿੰਡ ਪੱਲੀ ਉੱਚੀ।
ਜੀ।
ਮੈਂ ਪੰਚ ਬਣਿਆ ਸਹਿਮਤੀ ਦੇ ਨਾਲ, ਸਰਬ ਸਹਿਮਤੀ ਨਾਲ ਅਸੀਂ ਅੱਜ ਸਹੁੰ ਚੁੱਕੀ ਆ। ਮੇਰੇ ਮਨ ਵਿੱਚ ਤਾਂ ਇਹੀ ਹੈ ਜੀ ਕਿ ਸਾਡੇ ਪਿੰਡ ਦੇ ਵਿੱਚ ਤਾਂ ਸਭ ਤੋਂ ਪਹਿਲਾਂ ਤਾਂ ਨਸ਼ਿਆਂ ਦਾ ਕੰਮ ਬੰਦ ਹੋਣਾ ਚਾਹੀਦਾ। ਹਰ ਇੱਕ ਬੱਚਾ ਆਪਣੇ ਖੇਡਾਂ ਜਾਵੇ, ਨਸ਼ੇ ਨੂੰ ਛੱਡੇ ਅਤੇ ਉਹਦੇ ਘਰ ਦੇ ਵੀ ਖੁਸ਼ਹਾਲ ਰਹਿਣ ਵੀ ਸਾਡਾ ਬੱਚਾ ਵਧੀਆ ਕੰਮ ਕਰਦਾ, ਵਧੀਆ ਖੇਡਾਂ ਕਰਦਾ, ਨਸ਼ਾ ਨਹੀਂ ਕੋਈ ਕਰਦਾ। ਉਹਨਾਂ ਦੇ ਘਰ ਦੇ ਵੀ ਉਹਨਾਂ ਦੀ 10 ਸਾਲ ਜੀਣਾ 20 ਸਾਲ ਜੀਊਗੇ। ਅਗਰ ਜੇ ਨਸ਼ੇ ਕਰਦੇ ਆ, ਤੁਹਾਨੂੰ ਤਾਂ ਪਤਾ ਹੈ ਵੀ ਮਾਂ ਬਾਪ ਦਾ ਕੀ ਹਾਲ ਹੁੰਦਾ ਆ। ਹਾਂਜੀ, ਤਾਂ ਸਾਡੀ ਇਹੀ ਗੱਲ ਆ ਵੀ ਜਿੰਨੇ ਮੈਂ ਤਾਂ ਸਰਪੰਚ ਨੂੰ, ਸਾਰੇ ਪੈਂਚਾਂ ਨੂੰ ਇਹੀ ਕਹੂੰਗਾ ਵੀ ਸਭ ਤੋਂ ਪਹਿਲਾਂ ਆਪਾਂ ਨਸ਼ਾ ਉਠਾਉਣਾ ਪਿੰਡ 'ਚੋਂ, ਕੋਈ ਨਸ਼ਾ ਨਹੀਂ ਕਰਦਾ ਹੋਣਾ ਚਾਹੀਦਾ। ਦੂਸਰਾ ਨੰਬਰ, ਅਸੀਂ ਬੱਚਿਆਂ ਨੂੰ ਖੇਡਾਂ ਵੱਲ ਲਾਉਣਾ। ਕੋਈ ਸਾਡੀ ਖੇਡ ਗਰਾਊਂਡ ਆ ਕੋਈ ਨਹੀਂ ਚੱਜ ਦੀ ਬਣੀ ਹੋ, ਉਹਨੂੰ ਸਾਫ਼ ਬਣਾਓ, ਬੱਚਿਆਂ ਨੂੰ ਵਰਦੀਆਂ ਲੈ ਕੇ ਦਿਓ, ਉਹਨਾਂ ਨੂੰ ਕੋਈ ਖੇਡ ਦਾ ਸਮਾਨ ਵਧੀਆ ਲੈ ਕੇ ਦਿਓ ਜਿਹੜੇ ਗਾਹਾਂ ਤਰੱਕੀ ਕਰਨ। ਬਸ ਮੇਰੇ ਤਾਂ ਇਹੀ।
ਜੀ।
ਸਾਰਿਆਂ ਨੂੰ ਮੈਂ ਬੇਨਤੀ ਕਰਨੀ ਹੈ ਕਿ ਪੂਰੇ ਜੋਸ਼ ਦੇ ਨਾਲ ਉੱਚੀ ਆਵਾਜ਼ ਦੇ ਵਿੱਚ ਬੋਲਣਾ, ਤਾਂ ਜੋ ਸਾਡੇ ਸ਼ਹੀਦਾਂ ਦੀ ਜਿਹੜੀ ਆਤਮਾ ਹੈ ਉਹਨਾਂ ਨੂੰ ਸ਼ਾਂਤੀ ਮਿਲੇ, ਉਹਨਾਂ ਨੂੰ ਪਤਾ ਲੱਗੇ ਕਿ ਉਹਨਾਂ ਦੇ ਜਿਹੜੇ ਵੰਸ਼ਜ ਆ, ਜਿਨ੍ਹਾਂ ਦੇ ਲਈ ਪੰਜਾਬ ਦੇ ਲਈ, ਭਾਰਤ ਦੇ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਕਿ ਉਹਨਾਂ ਨੂੰ ਜਿਹੜੇ ਅੱਗੇ ਵਾਗਡੋਰ ਸੰਭਾਲ ਰਹੇ ਨੇ ਉਹਨਾਂ ਦੀ ਜਿਹੜੀ ਆਵਾਜ਼ ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ। ਹੁਣ ਆਪਾਂ ਸ਼ੁਰੂ ਕਰਾਂਗੇ। ਮੈਂ ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਜਾਂ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਰੱਖਾਂਗੀ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ, ਰੱਖਾਂਗੀ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ, ਨਿਭਾਵਾਂਗੀ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗੀ, ਕਰਾਂਗਾ। ਇਨਕਲਾਬ। ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰ। ਹੁਣ ਮੈਂ ਐਮਐਲਏ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਔਰ ਆਪ ਆਗੂ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਮਾਨਯੋਗ ਡਿਪਟੀ ਸਪੀਕਰ ਜੀ ਦਾ ਧੰਨਵਾਦ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਨਾਲ ਕਰਨ ਦੀ ਕਿਰਪਾਲਤਾ ਕਰਨ। ਔਰ ਸਾਰੇ ਹੀ ਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਜਿਵੇਂ ਕਿ ਆਪ ਜੀ ਨੂੰ ਦੱਸਿਆ ਗਿਆ ਹੈ ਕਿ ਸਹੁੰ ਤੋਂ ਬਾਅਦ ਅਸੀਂ ਰਾਸ਼ਟਰਗਾਨ ਜੋ ਹੈ ਉਹ ਕਰਨਾ ਹੈ। ਸਨਮਾਨ ਤੋਂ ਬਾਅਦ ਅਸੀਂ ਸਾਰਿਆਂ ਨੇ ਰਾਸ਼ਟਰਗਾਨ ਕਰਨਾ ਹੈ। ਸਾਰਿਆਂ ਨੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਕੇ ਰਾਸ਼ਟਰਗਾਨ ਵਿੱਚ ਸਾਵਧਾਨ ਦੀ ਪੋਜੀਸ਼ਨ ਵਿੱਚ ਖੜਨਾ ਹੈ। ਲਗਭਗ 58 ਸੈਕਿੰਡ, 1 ਮਿੰਟ ਦੇ ਆਸ-ਪਾਸ।
ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ BANga, ਵਿੰਧ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗਾ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਂਗੇ, ਗਾਏ ਤਬ ਜੈ ਗਾਥਾ।
ਅਜੇ ਜੀ।